ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਬਹੁਤ ਹੀ ਸੁੰਦਰ ਡਿਜਾਇਨ ਲੈ ਕੇ ਆਏ ਹਾਂ। ਇਹਨੂੰ ਤੁਸੀਂ ਕਾਸੇ ਵੀ ਪ੍ਰੋਜੈਕਟ ਤੇ ਪਾ ਸਕਦੇ ਹੋ, ਸਵੈਟਰ, ਕੋਟੀ, ਜੈਕਟ, ਸ਼ਾਲ, ਸਟੋਲ, ਸਖਾਫ, ਮਫਰਲ, ਟੋਪੀ, ਕੁਛ ਵੀ ਬਣਾ ਸਕਦੇ ਹੋ। ਬਹੁਤ ਹੀ ਸੁੰਦਰ ਬਣ ਕੇ ਆਊਗਾ। ਤੇ ਆਪ ਸਭ ਦਾ YouTube channel ਤੇ ਸਵਾਗਤ ਹੈ। ਤੇ ਇਹ ਤੇ ਚਾਰ ਚਾਰ ਕੁੰਡਿਆਂ ਦਾ ਡਿਜਾਇਨ ਹੈ ਤੇ ਚਾਰ ਚਾਰ ਸਲਾਈਆਂ ਦਾ। ਤੇ ਡਿਜਾਇਨ ਬਣਾਉਣ ਖਾਤਰ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਪਸੰਦ ਆਵੇ ਸ਼ੇਅਰ ਤੇ ਲਾਈਕ ਕਰਿਓ। ਤੇ ਬਹੁਤ ਹੀ ਸੁੰਦਰ ਡਿਜਾਇਨ ਹੈ ਤੇ ਬਹੁਤ ਹੀ ਵਧੀਆ, ਤੇ ਜਿੰਨਾ ਵੇਖਣ ਨੂੰ ਔਖਾ ਲੱਗਦਾ ਬਣਾਉਣ ਨੂੰ ਉਨਾ ਹੀ ਸੌਖਾ ਲੱਗਦਾ ਇਹ। ਤੇ ਤੁਸੀਂ ਇੱਕ ਵਾਰੀ ਜ਼ਰੂਰ ਟਰਾਈ ਕਰਕੇ ਦੇਖਿਓ। ਚਲੋ ਜੀ, ਅਸੀਂ ਦੱਸਦੇ ਹਾਂ ਕਿਸ ਤਰੀਕੇ ਨਾਲ ਬਣਾਇਆ। ਇਹ ਆਪਾਂ ਚਾਰ ਚਾਰ ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਪਾਏ ਆ ਤੇ ਇੱਕ ਕੁੰਡਾ ਆਪਾਂ ਵੱਧ ਰੱਖਿਆ ਹੋਇਆ, ਇੱਕ ਇੱਧਰ ਵੱਧ ਰੱਖਿਆ, ਇੱਕ ਇੱਧਰ, ਤਿੰਨ ਕੁੰਡੇ ਇੱਧਰ ਵੱਧ ਪਾਏ ਆ ਸੈੱਟ ਕਰਨ ਨੂੰ। ਵੈਸੇ ਉਹ ਚਾਰ ਚਾਰ ਕੁੰਡਿਆਂ ਦੇ ਹਿਸਾਬ ਨਾਲ ਕੁੰਡਾ ਪਾ ਕੇ, ਕੁੰਡੇ ਪਾ ਕੇ ਇੱਕ ਕੁੰਡਾ ਵੱਧ ਰੱਖ ਲਓ, ਡਿਜ਼ਾਈਨ ਵਧੀਆ ਸੈੱਟ ਹੋ ਜਾਊਗਾ ਤੁਹਾਡਾ। ਤੇ ਉਲਟੇ ਪਾਸਿਓਂ ਸ਼ੁਰੂ ਹੋਊਗਾ। ਪਹਿਲਾ ਕੁੰਡਾ ਬੁਣ ਲਓ ਤੇ ਚਾਹੇ ਉਤਾਰ ਲਓ। ਤਿੰਨ ਕੁੰਡੇ ਹੁਣ ਆਪਾਂ ਸਿੱਧੇ ਬੁਣਾਂਗੇ। ਧਾਗਾ ਆਪਦੇ ਪਾਸੇ ਕਰਾਂਗੇ, ਇਹ ਕੁੰਡਾ ਬਿਨਾਂ ਬੁਣਿਆ ਉਤਾਰਾਂਗੇ, ਧਾਗਾ ਦੂਜੇ ਪਾਸੇ, ਧਾਗਾ ਆਪਦੇ ਪਾਸੇ ਰੱਖਾਂਗੇ ਤੇ ਇੱਕ ਕੁੰਡਾ, ਤਿੰਨ ਕੁੰਡੇ ਸਿੱਧੇ ਬੁਣਾਂਗੇ। ਧਾਗਾ ਆਪਦੇ ਪਾਸੇ ਕਰਾਂਗੇ, ਇਹ ਬਿਨਾਂ ਬੁਣਿਆ ਕੁੰਡਾ ਉਤਾਰਾਂਗੇ ਤੇ ਹੁਣ ਆਪਾਂ ਸਿੱਧਾ ਕੁੰਡਾ ਬੁਣਾਂਗੇ, ਉੱਤੋਂ ਦੀ ਧਾਗਾ ਆ ਜਾਊਗਾ ਇਹਦੇ। ਤਿੰਨ ਕੁੰਡੇ ਆਪਾਂ ਸਿੱਧੇ ਬੁਣਾਂਗੇ, ਇੱਕ ਆਪਾਂ ਪਹਿਲਾਂ ਦੋ ਹੋ ਗਏ ਤੇ ਆਪਣਾ ਤੀਜਾ, ਇੱਕ ਧਾਗਾ ਆਪਦੇ ਪਾਸੇ ਕਰਾਂਗੇ ਤੇ ਇੱਕ ਕੁੰਡਾ ਬਿਨਾਂ ਬੁਣਿਆ ਉਤਾਰਾਂਗੇ ਤੇ ਹੁਣ ਸਿੱਧਾ ਕੁੰਡੇ ਤਿੰਨ ਬੁਣਾਂਗੇ। ਹੁਣ ਆਪਣੀ ਸਿੱਧੇ ਪਾਸਿਓਂ ਸਿਲਾਈ ਸ਼ੁਰੂ ਹੈ। ਪਹਿਲਾ ਕੁੰਡਾ ਆਪਾਂ ਬਿਨਾਂ ਬੁਣਿਆ ਉਤਾਰਾਂਗੇ, ਤਿੰਨ ਕੁੰਡੇ ਉਲਟੇ ਬੁਣਾਂਗੇ।
ਅਤੇ ਜਿਹੜਾ ਆਪਾਂ ਉੱਤੋਂ ਦੀ ਧਾਗਾ ਲੰਘਾਇਆ ਅਤੇ ਇੱਕ ਕੁੰਡਾ ਜਿਹੜਾ ਆਪਾਂ ਬੁਣਿਆ ਨਹੀਂ ਸੀ ਲਾਹਿਆ, ਇਹ ਆਪਾਂ ਲਾਹ ਲਾਂਗੇ। ਉੱਤੋਂ ਦੀ ਆਪਾਂ ਉਹ ਕਰ ਲਾਂਗੇ, ਬੁਲਾਵਾਂ ਫਿਰ ਪਾ ਲਾਂਗੇ। ਤਿੰਨ ਕੁੰਡੇ ਫਿਰ ਆਪਾਂ ਉਲਟੇ ਬੁਣਾਂਗੇ। ਹੁਣ ਜਿਹੜਾ ਕੁੰਡੇ ਦਾ ਉੱਤੋਂ ਦੀ ਬੁਲਾਵਾ ਪਾਇਆ ਸੀ ਅਤੇ ਇੱਕ ਕੁੰਡਾ ਆਪਾਂ ਲਾਹਿਆ ਸੀ ਅਤੇ ਉੱਤੋਂ ਦੀ ਬੁਲਾਵਾ ਪਾ ਲਾਂਗੇ, ਫਿਰ ਇਹਨੂੰ ਲਾਹ ਲਾਂਗੇ, ਆਪਾਂ ਬੁਣਦੇ ਨਹੀਂ ਗੇ। ਤਿੰਨ ਕੁੰਡੇ ਫਿਰ ਉਲਟੇ ਬੁਣਾਂਗੇ। ਇਹਦੇ ਉੱਤੋਂ ਦੀ ਫਿਰ ਬੁਲਾਵਾ ਪਾ ਲਾਂਗੇ। ਇਹਨੂੰ ਬੁਣਨਾ ਨਹੀਂ ਨਾ ਤਾਂ ਜਦੋਂ ਆਪਾਂ ਵੀ ਉਲਟੇ ਪਾਸੇ ਸਿਲਾਈ ਉਦੋਂ ਵੀ ਬਿਨਾਂ ਬੁਣੇ ਹੀ ਲਾਹੁਣਾ, ਬੁਲਾਵਾ ਪਾਉਣਾ ਉੱਤੋਂ ਦੀ। ਜਦੋਂ ਆਪਾਂ ਸਿੱਧੇ ਪਾਸੇ ਸਿਲਾਈ ਕੱਢਾਂਗੇ ਉਦੋਂ ਵੀ ਆਪਾਂ ਬਿਨਾਂ ਬੁਣੇ ਹੀ ਲਾਹੁਣਾ। ਹੁਣ ਆਪਣੀ ਤੀਜੀ ਸਿਲਾਈ ਉਲਟੇ ਪਾਸੇ। ਤਿੰਨ ਕੁੰਡੇ ਆਪਾਂ ਬੁਣ ਲਾਂਗੇ ਸਿੱਧੇ। ਹੁਣ ਆਪਾਂ ਇਹਦੇ ਇੱਕ ਦੇ ਉੱਤੋਂ ਦੀ ਦੋ ਵਾਰੀ ਬੁਲਾਵੇਂ ਪਾ ਲਏ ਸੀ ਦੋਨਾਂ ਸਿਲਾਈਆਂ 'ਚ, ਹੁਣ ਆਪਾਂ ਇਹਦੇ ਤਿੰਨ ਬਣਾਵਾਂਗੇ। ਇੱਕ ਉੱਤੋਂ ਦੀ ਬੁਲਾਵਾ ਪਾ ਲਿਆ, ਦੋ, ਅਤੇ ਫਿਰ ਬੁਣ ਲਿਆ ਤਿੰਨ। ਹੁਣ ਆਪਾਂ ਤਿੰਨ ਕੁੰਡੇ ਸਿੱਧੇ ਬੁਣਾਂਗੇ। ਹੁਣ ਆਪਾਂ ਇਹ ਤਿੰਨਾਂ ਕੁੰਡਿਆਂ ਦੇ ਤਿੰਨ ਹੀ ਬਣਾਵਾਂਗੇ। ਤਿੰਨ ਦੋ ਬੁਲਾਵੇਂ ਪਾਏ ਸੀ ਉੱਤੋਂ ਦੀ, ਇੱਕ ਕੁੰਡੇ ਦੇ ਤਿੰਨ ਬਣਾਵਾਂਗੇ। ਇਹ ਆਪਣੀ ਤੀਜੀ ਸਿਲਾਈ ਹੈ। ਚੌਥੀ ਸਿਲਾਈ 'ਚ ਆਪਣਾ ਡਿਜ਼ਾਈਨ ਪੂਰਾ ਹੋ ਜਾਊਗਾ। ਇੱਕ ਇੱਕ ਆਪਾਂ ਬੁਲਾਵਾ ਪਾ ਲਿਆ, ਦੋ, ਤਿੰਨ ਆਪਾਂ ਸਿੱਧੇ ਬੁਣ ਲਾਂਗੇ। ਇਹ ਆਪਣੇ ਉਲਟੇ ਪਾਸੇ ਤੀਜੀ ਸਿਲਾਈ ਪੂਰੀ ਹੋ ਗਈ। ਹੁਣ ਆਪਣੀ ਚੌਥੀ ਸਿਲਾਈ ਹੈ। ਪਹਿਲਾ ਕੁੰਡਾ ਉਤਾਰਾਂਗੇ, ਧਾਗਾ ਆਪਦੇ ਪਾਸੇ ਕਰਾਂਗੇ, ਦੋ ਕੁੰਡੇ ਆਪਾਂ ਉਲਟੇ ਬੁਣਾਂਗੇ, ਧਾਗਾ ਦੂਜੇ ਪਾਸੇ ਕਰਾਂਗੇ। ਆਪਾਂ ਤਿੰਨ ਕੁੰਡੇ ਬੁਣਦੇ ਹੁੰਦੇ ਸੀਗੇ। ਹੁਣ ਇਹ ਆਪਾਂ ਇੱਕ ਤੋਂ ਤਿੰਨ ਬਣਾਏ। ਹੁਣ ਇਹ ਜਿਹੜੇ ਤਿੰਨ ਸੀਗੇ ਉਹਦੇ ਨਾਲ ਇਹਨੂੰ ਆਪਾਂ ਦੋ ਦਾ ਇੱਕ ਬਣਾ ਦਿਆਂਗੇ। ਜਿਹੜੇ ਤਿੰਨ ਬਣਾਏ ਸੀ ਇੱਕ ਨੂੰ ਸਿੱਧਾ ਬੁਣ ਲਾਂਗੇ। ਹੁਣ ਆਪਾਂ ਇਹਨੂੰ ਲੱਦ ਲਾਂਗੇ ਇਸ ਲੋਟ, ਅਤੇ ਹੁਣ ਆਪਾਂ ਇੱਧਰ ਸਿੱਧਾ ਬਣਾ ਦਿਆਂਗੇ, ਇੱਕ ਦੋ ਤੋਂ ਇੱਕ ਬਣਾ ਦਿਆਂਗੇ।
ਹੁਣ ਆਪਾਂ ਇੱਕ ਕੁੰਡਾ ਉਲਟਾ ਬੁਣ ਲਾਂਗੇ। ਹੁਣ ਆਪਾਂ ਜਿਹੜੇ ਤਿੰਨ ਬਣਾਏ ਆ, ਇਹਨੂੰ ਇਹਦੇ ਨਾਲ ਆਪਾਂ ਦੋ ਦਾ ਇੱਕ ਬਣਾ ਦਿਆਂਗੇ, ਸਿੱਧਾ ਬੁਣ ਦਿਆਂਗੇ। ਇਹ ਆਪਾਂ ਸਿੱਧਾ ਬੁਣ ਲਾਂਗੇ, ਇਹਨੂੰ ਲੱਦ ਲਾਂਗੇ ਆਪਾਂ। ਇੱਧਰ ਆਪਾਂ ਦੋ ਦਾ ਇੱਕ ਬਣਾ ਦਿਆਂਗੇ, ਆਪਣੇ ਕੁੰਡੇ ਪੂਰੇ ਹੋ ਜਾਣਗੇ। ਚੱਕੋ ਜੀ, ਇਹ ਆਪਣੇ ਸਿੱਧੇ ਪਾਸਿਓਂ ਚੌਥੀ ਸਿਲਾਈ ਹੈ, ਚਾਰ ਸਿਲਾਈਆਂ ਦਾ ਡਿਜ਼ਾਈਨ ਹੈ। ਇਹ ਆਪਾਂ ਇੱਕ ਤੋਂ ਤਿੰਨ ਬਣਾਏ ਸੀ ਜਿਹੜੇ, ਉਹ ਇੱਧਰ ਦੋ ਦਾ ਇੱਕ ਬਣਾਤਾ, ਦੋ ਤੋਂ ਇੱਕ ਇੱਧਰ ਬਣਾ ਦਿਆਂਗੇ। ਹੁਣ ਆਪਾਂ ਦੋ ਕੁੰਡੇ ਉਲਟੇ ਬੁਣ ਲਾਂਗੇ। ਹੁਣ ਆਪਾਂ ਪਹਿਲਾ ਕੁੰਡਾ ਉਤਾਰਾਂਗੇ। ਇਹੀ ਆਪਣਾ ਦੁਬਾਰੇ ਰਿਪੀਟ ਹੋਊਗਾ ਡਿਜ਼ਾਈਨ ਹੁਣ, ਜਿਹੜਾ ਆਪਾਂ ਪਹਿਲੀ ਸਿਲਾਈ 'ਤੇ ਪਾਇਆ ਸੀ। ਹੁਣ ਤਿੰਨ ਕੁੰਡੇ ਆਪਾਂ ਸਿੱਧੇ ਬੁਣਾਂਗੇ। ਹੁਣ ਆਪਾਂ ਧਾਗਾ ਆਪਦੇ ਪਾਸੇ ਕਰਾਂਗੇ, ਇਹ ਬਿਨਾਂ ਬੁਣਿਆ ਉਤਾਰਾਂਗੇ ਅਤੇ ਹੁਣ ਆਪਾਂ ਇਹਦੇ ਉੱਤੋਂ ਦੀ ਆਹ ਬੁਲਾਵਾ ਆ ਜਾਊਗਾ, ਸਿੱਧੇ ਬੁਣਾਂਗੇ ਤਿੰਨ। ਧਾਗਾ ਆਪਦੇ ਪਾਸੇ ਕਰਾਂਗੇ, ਆਹ ਕੁੰਡਾ ਬਿਨਾਂ ਬੁਣਿਆ ਉਤਾਰਾਂਗੇ। ਹੁਣ ਆਪਾਂ ਕੁੰਡਾ ਸਿੱਧਾ ਬੁਣਾਂਗੇ। ਇਹ ਉਹੀ ਰਿਪੀਟ ਹੁੰਦਾ ਜਾਊਗਾ ਜਿਹੜਾ ਪਹਿਲੀ ਸਿਲਾਈ ਸੀਗਾ। ਇਹ ਉਲਟੇ ਪਾਸਿਓਂ ਸਿਲਾਈ ਆਪਣੀ। ਤਿੰਨ ਬੁਣ ਲਾਂਗੇ। ਚਾਰ ਸਿਲਾਈਆਂ ਦਾ ਡਿਜ਼ਾਈਨ, ਚਾਰ ਪਾਈ ਕੇ ਆਪਣੀ ਇੱਕ ਵਾਰੀ ਬਣ ਗਈ। ਦੇਖੋ, ਇਹ ਆਪਣਾ ਬਣ ਗਿਆ ਡਿਜ਼ਾਈਨ। ਜਦੋਂ ਆਪਣਾ ਉੱਤੇ ਬਣ ਗਿਆ ਫਿਰ ਇਹ ਹੋਰ ਦਿਸਣ ਲੱਗ ਜਾਊਗਾ। ਪਹਿਲਾ ਕੁੰਡਾ ਆਪਾਂ ਉਤਾਰਾਂਗੇ। ਹੁਣ ਆਪਾਂ ਤਿੰਨ ਕੁੰਡੇ ਉਲਟੇ ਬੁਣਾਂਗੇ। ਇਹ ਆਪਣੀ ਦੂਜੀ ਸਿਲਾਈ ਹੈ। ਹੁਣ ਆਪਾਂ ਜਿਹਦੇ ਬਿਨਾਂ ਬੁਣਿਆ ਉਤਾਰਿਆ ਸੀ ਉਹਦੇ ਉੱਤੋਂ ਦੀ ਬੁਲਾਵਾ ਪਾ ਲਾਂਗੇ, ਆਪਾਂ ਬੁਣਦੇ ਨਹੀਂ ਇਹਨੂੰ। ਤਿੰਨ ਕੁੰਡੇ ਫਿਰ ਆਪਾਂ ਉਲਟੇ ਬੁਣਾਂਗੇ। ਇਹਦੇ ਉੱਤੋਂ ਦੀ ਫਿਰ ਬੁਲਾਵਾ ਪਾ ਲਾਂਗੇ, ਬੁਣਦੇ ਨਹੀਂ। ਤਿੰਨ ਕੁੰਡੇ ਫਿਰ ਉਲਟੇ ਬੁਣਾਂਗੇ। ਇਹ ਕੁੰਡਾ ਆਪਣਾ ਇੱਕ ਬੁਲਾਵੇ ਵਾਲਾ ਅਤੇ ਇੱਕ ਆਪਣਾ ਕੁੰਡਾ ਉਤਾਰਿਆ ਅਤੇ ਇਹਦੇ ਉੱਤੋਂ ਦੀ ਇੱਕ ਬੁਲਾਵਾ ਪਾ ਲਾਂਗੇ, ਦੋ ਬੁਲਾਵੇ ਹੋ ਗਏ। ਤਿੰਨ ਕੁੰਡੇ ਉਲਟੇ ਬੁਣਾਂਗੇ ਅਤੇ ਆਪਣਾ ਲਾਸਟ ਵਾਲਾ।
ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਵੀਡੀਓ ਪਸੰਦ ਆਵੇ ਸ਼ੇਅਰ ਤੇ ਲਾਈਕ ਕਰੋ। ਹੁਣ ਆਪਾਂ ਤਿੰਨ ਕੁੰਡੇ ਸਿੱਧੇ ਬਣਾਂਗੇ। ਇਹ ਆਪਣੀ ਤੀਜੀ ਸਿਲਾਈ ਉਲਟੇ ਪਾਸਿਓਂ, ਧਾਗਾ ਆਪਦੇ ਪਾਸੇ ਕਰਾਂਗੇ। ਹੁਣ ਜਿਹੜੇ ਆਪਾਂ ਦੋ ਬੁਲਾਵੇਂ ਪਾਏ ਸੀ ਇਹਦੇ ਉੱਤੋਂ ਦੀ, ਇੱਕ ਕੁੰਡਾ ਲਾਇਆ ਸੀ, ਇਹਦੇ ਆਪਾਂ ਤਿੰਨ ਹੁਣ ਬੁਣ ਲਾਂਗੇ, ਇੱਕ ਇੱਕ ਬੁਲਾਵਾ ਪਾ ਕੇ ਦੋ ਤੇ ਤਿੰਨ। ਧਾਗਾ ਦੂਜੇ ਪਾਸੇ ਕਰਾਂਗੇ, ਤਿੰਨ ਸਿੱਧੇ ਬਣਾਂਗੇ। ਹੁਣ ਆਦਾ ਆਪਾਂ ਇਹਦੇ ਤਿੰਨ ਬਣਾ ਲਾਂਗੇ, ਇੱਕ, ਦੋ, ਤਿੰਨ। ਧਾਗਾ ਦੂਜੇ ਪਾਸੇ ਕਰਾਂਗੇ, ਤਿੰਨ ਸਿੱਧੇ ਬੁਣਨੇ। ਹੁਣ ਆਪਾਂ ਇਹਦੇ ਤਿੰਨ ਬਣਾ ਲਾਂਗੇ। ਇਹਦੇ ਦੋ ਬੁਲਾਵੇਂ ਪਾਏ, ਇੱਕ ਬਿਨਾਂ ਬੁਣਿਆ ਕੁੰਡਾ ਉਤਾਰਿਆ ਦੋਨਾਂ ਸਲਾਈਆਂ 'ਚ, ਤਿੰਨ ਤਿੰਨ ਸਿੱਧੇ ਬੁਣ ਲਾਂਗੇ। ਹੁਣ ਆਪਾਂ ਬਿਨਾਂ ਬੁਣਿਆ ਉਤਾਰਾਂਗੇ, ਦੋ ਕੁੰਡੇ ਆਪਾਂ ਉਲਟੇ ਬੁਣ ਲਾਂਗੇ। ਇਹ ਆਪਣੀ ਚੌਥੀ ਸਿਲਾਈ ਹੈ ਸਿੱਧੇ ਪਾਸੇ। ਹੁਣ ਆਪਾਂ ਇਹ 'ਤੇ ਜਿਹੜੇ ਆਪਾਂ ਤਿੰਨ ਬਣਾਏ ਇੱਕ ਤੋਂ, ਇਹ 'ਤੇ ਆਪਾਂ ਦੋ ਦਾ ਇੱਕ ਬਣਾ ਦਿਆਂਗੇ, ਸਿੱਧਾ ਕੁੰਡਾ ਬਣਾਂਗੇ। ਹੁਣ ਇੱਧਰ ਵੀ ਆਪਾਂ ਦੋ ਦਾ ਇੱਕ ਬਣਾ ਦਿਆਂਗੇ, ਇੱਕ ਕੁੰਡਾ ਆਪਾਂ ਉਲਟਾ ਬਣਾਂਗੇ। ਹੁਣ ਆਪਾਂ ਦੋ ਦਾ ਇੱਕ ਬਣਾ ਦਿਆਂਗੇ ਤੇ ਇਹ ਆਪਾਂ ਸਿੱਧਾ ਬਣਾਂਗੇ। ਇੱਧਰ ਵੀ ਆਪਾਂ ਦੋ ਦਾ ਇੱਕ ਬਣਾ ਦਿਆਂਗੇ, ਇੱਕ ਕੁੰਡਾ ਆਪਾਂ ਉਲਟਾ ਬਣਾਂਗੇ, ਦੋ ਦਾ ਇੱਕ ਬਣਾਵਾਂਗੇ, ਇਹਨੂੰ ਸਿੱਧਾ ਬੁਣ ਲਾਂਗੇ। ਇੱਧਰ ਕੁੰਡਾ ਲੱਦ ਲਾਂਗੇ ਆਪਾਂ, ਦੋ ਦਾ ਇੱਕ ਬਣਾ ਦਿਆਂਗੇ, ਇੱਕ ਕੁੰਡਾ ਸਿੱਧਾ, ਦੋ ਕੁੰਡੇ ਉਲਟੇ ਬਣਾਂਗੇ ਆਪਾਂ ਹੁਣ। ਤੇ ਆਪਣਾ ਲਾਸਟ ਦਾ ਦੇਖੋ ਦਿਸਣ ਲੱਗ ਗਿਆ ਨਾ ਡਿਜ਼ਾਈਨ। ਇਸੇ ਤਰ੍ਹਾਂ ਹੀ ਰਿਪੀਟ ਕਰਦੇ ਜਾਓ, ਡਿਜ਼ਾਈਨ ਬਹੁਤ ਹੀ ਸੁੰਦਰ ਬਣ ਕੇ ਤਿਆਰ ਹੋਊਗਾ। ਇਸ ਡਿਜ਼ਾਈਨ ਨੂੰ ਤੁਸੀਂ ਕਾਸੇ 'ਚ ਵੀ ਪਾ ਸਕਦੇ ਹੋ, ਉਹੀ ਦੁਬਾਰੇ ਤੋਂ ਫੇਰ ਹੋਊਗਾ। ਹੁਣ ਆਪਾਂ ਤਿੰਨ ਕੁੰਡੇ ਸਿੱਧੇ ਬਣਾਂਗੇ। ਇਹ ਆਪਣਾ ਤੀਜੀ ਚੱਲ ਪਈ। ਹੁਣ ਆਪਾਂ ਬਿਨਾਂ ਬਣਿਆ ਉਤਾਰਾਂਗੇ, ਬਸ ਇੰਨਾ ਕੁ ਬਣਾ ਕੇ। ਤੇ ਹੁਣ ਆਪਾਂ ਇਹਦੇ ਉੱਤੋਂ ਦੀ ਬਣਾਵਾ ਪਈ ਜਾਊਗਾ, ਸਿੱਧਾ ਬਣਾਂਗੇ ਕੁੰਡਾ।
ਧਾਗਾ ਆਪਦੇ ਪਾਸੇ ਕਰਕੇ ਬਿਨਾਂ ਬੁਣੇ ਉਤਾਰਾਂਗੇ। ਹੁਣ ਆਪਾਂ ਸਿੱਧਾ ਕੁੰਡਾ ਬੁਣਾਂਗੇ, ਹੱਥੋਂ ਦੀ ਬੁਣਾਵਾ ਪੈ ਜਾਂਦਾ। ਤਿੰਨ ਬੁਣਾਂਗੇ। ਹੁਣ ਆਪਦੇ ਪਾਸੇ ਕਰਾਂਗੇ ਕੁੰਡਾ, ਬਿਨਾਂ ਬੁਣੇ ਉਤਾਰਾਂਗੇ। ਹੁਣ ਤਿੰਨ ਸਿੱਧੇ ਬੁਣਾਂਗੇ। ਇਹ ਲਾਸਟ ਆਪਣਾ। ਲਓ ਜੀ, ਇਸੇ ਤਰ੍ਹਾਂ ਰਿਪੀਟ ਕਰਦੇ ਜਾਓ, ਤੁਹਾਡਾ ਡਿਜ਼ਾਈਨ ਬਣ ਕੇ ਬਹੁਤ ਸੁੰਦਰ ਤਿਆਰ ਹੋ ਜਾਊਗਾ। ਦੇਖ, ਜੇ ਨਾ ਵੀ ਸਮਝ ਚ ਆਵੇ ਤਾਂ ਦੁਬਾਰਾ ਪੁੱਛ ਸਕਦੇ ਹੋ। ਇਸੇ ਤਰ੍ਹਾਂ ਡਿਜ਼ਾਈਨ ਬਣ ਕੇ ਤਿਆਰ ਹੋ ਜੂ ਚਾਰ ਸਲਾਈਆਂ ਦਾ। ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਵੀਡੀਓ ਪਸੰਦ ਆਵੇ ਸ਼ੇਅਰ ਤੇ ਲਾਈਕ ਕਰੋ। ਚਲੋ ਜੀ, ਅਗਲੀ ਵੀਡੀਓ 'ਚ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।